ਹਾਂਜੀ ਸਰ, ਬਹੁ-ਕਰੋੜੀ ਟੈਂਡਰ ਘੁਟਾਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਜੀ, ਕਿ ਕਿਸ ਦੀ ਗ੍ਰਿਫਤਾਰੀ ਹੋਈ ਹੈ, ਕੌਣ ਨੇ ਉਹ?
ਫੂਡ ਐਂਡ ਸਿਵਲ ਸਪਲਾਈ ਜਿਹੜਾ ਟੈਂਡਰ ਸਕੈਮ ਹੋਇਆ ਸੀ, ਉਹਦਾ ਉਹਦੇ 'ਚ ਇੱਕ ਦੋਸ਼ੀ ਸੀ ਜਗਨਦੀਪ ਸਿੰਘ ਢਿੱਲੋਂ, ਡੀਐਮਸੀ ਪਨਸਪ ਵਿੱਚ। ਤੇ ਇਹਨਾਂ ਦੀ ਅ, ਜਿਹੜਾ ਪਹਿਲਾਂ ਐਂਟੀਸਪੇਟਰੀ ਬੇਲ ਮਾਨਯੋਗ ਹਾਈ ਕੋਰਟ ਤੋਂ ਹੋ ਗਈ ਸੀ, ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਤੋਂ ਇਹਨਾਂ ਦੀ ਬੇਲ ਡਿਸਮਿਸ ਹੋ ਗਈ ਸੀ ਔਰ ਸੋਲਾਂ ਸੱਤ ਚੌਵੀ ਨੂੰ ਸੁਪਰੀਮ ਕੋਰਟ ਤੋਂ ਇਹਨਾਂ ਦੀ ਬੇਲ ਡਿਸਮਿਸ ਹੋਈ ਸੀ। ਉਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਅੱਜ ਇਹਨਾਂ ਨੇ ਕੋਰਟ ਵਿੱਚ, ਇੱਥੇ ਲੁਧਿਆਣਾ ਕੋਰਟ ਵਿੱਚ ਪੇਸ਼ ਹੋ ਕੇ ਆਪਣਾ ਆਤਮ ਸਮਰਪਣ ਕਰਤਾ ਹੈਗਾ। ਉਹ ਸਰੈਂਡਰ ਕਰਨ ਤੋਂ ਬਾਅਦ ਕੋਰਟ ਨੇ ਫਿਰ ਇਹਨਾਂ ਨੂੰ ਜੁਡੀਸ਼ੀਅਲ ਦੇ ਆਰਡਰ ਕਰਤੇ ਆ। ਬਾਕੀ ਹੁਣ ਦੋਸ਼ੀ ਨੂੰ ਅਸੀਂ ਆਪਣੇ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ।
ਹੂੰ
ਗ੍ਰਿਫਤਾਰ ਕਰਨ ਤੋਂ ਬਾਅਦ ਅਗਲੀ ਤਫਤੀਸ਼ ਜਲਦੀ ਕੰਪਲੀਟ ਕਰ ਲਈ ਜਾਵੇਗੀ।
ਹੂੰ। ਸਰ, ਇਹਨਾਂ ਦੇ ਵੱਲੋਂ ਜਦੋਂ ਭਾਰਤ ਭੂਸ਼ਣ ਆਸ਼ੂ ਕੈਬਨਿਟ ਮੰਤਰੀ ਸੀਗੇ, ਉਹਨਾਂ ਦੇ ਰਸੂਖ ਦੇ ਤਹਿਤ ਵੀ ਕੋਈ ਆਪਣਾ ਕੋਈ?
ਸਾਰੀ ਤਫਤੀਸ਼ ਸਾਰਾ ਰੋਲ ਸਾਹਮਣੇ ਆਇਆ ਸੀਗਾ, ਇਸੇ ਕਰਕੇ ਇਹਨਾਂ ਨੂੰ ਵੀ ਦੋਸ਼ੀ ਬਣਾਇਆ ਸੀ। ਬਾਕੀ ਜਿਹੜਾ ਹੈਗਾ ਇਹਦੇ 'ਚ ਹੁਣ ਇਹਨਾਂ ਦੀ ਅਰੈਸਟ ਬਾਕੀ ਸੀਗੀ, ਉਹ ਹੁਣ ਕੰਪਲੀਟ ਹੋ ਗਈ।
ਹੂੰ
ਬਾਕੀ ਜਲਦੀ ਤਫਤੀਸ਼ ਕੰਪਲੀਟ ਕਰ ਲਈ ਜਾਏਗੀ।
ਸਰ, ਬਾਰਦਾਨੇ ਦੇ ਬੋਰੀਆਂ ਵਗੈਰਾ ਵੀ ਦੂਜੇ ਸਟੇਟਾਂ ਤੋਂ ਲਿਆਂਦੀਆਂ ਗਈਆਂ ਸੀ, ਉਹ ਪਤਾ ਲੱਗਿਆ ਵੀ ਕਿੱਥੋਂ ਆਉਂਦੀਆਂ ਸੀਗੀਆਂ?
ਉਹ ਸਾਰਾ ਅਸੀਂ ਤਫਤੀਸ਼ ਸਾਰਾ ਕਰ ਲਿਆ ਸੀ, ਉਹਦੇ 'ਚ ਬਾਹਰਲੀ ਸਟੇਟ ਤੋਂ ਹੀ ਲਿਆਉਂਦੇ ਸੀਗੇ। ਉਹ ਸਾਰਾ ਅਸੀਂ ਕਰਾਂਗੇ, ਹੁਣ ਜਿਹੜੀ ਫਾਈਨਲ ਰਿਪੋਰਟ ਬਣਾਵਾਂਗੇ।
ਜੀ। ਹੁਣ ਹੋਰ ਕਿ- ਕਿੰਨੀਆਂ ਗ੍ਰਿਫਤਾਰੀਆਂ ਬਾਕੀ ਰਹਿ ਗਈਆਂ ਇਸ ਕੇਸ ਦੇ ਵਿੱਚ?
ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇੱਕ ਆਰ ਕੇ ਸਿੰਗਲਾ ਹੈਗਾ, ਉਹ ਪੀਓ ਆ, ਬਾਕੀ ਸਾਰੇ ਦੋਸ਼ੀ ਗ੍ਰਿਫਤਾਰ ਹੋ ਚੁੱਕੇ।